ਰੋਂਦੇ ਕੁਰਲਾਉਂਦੇ ਪਰਿਵਾਰ ਨੂੰ ਛੱਡ ਗਏ ਉਸਤਾਦ ਪੂਰਨ ਸ਼ਾਹਕੋਟੀ ਜੀ। ਮਾਸਟਰ ਸਲੀਮ ਜੀ ਦਾ ਰੋ ਰੋ ਕੇ ਬੁਰਾ ਹਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਬੜੇ ਦੁੱਖ ਦੀ ਖਬਰ ਹੈ ਕਿ ਉਸਤਾਦ ਪੂਰਨ ਸ਼ਾਹਕੋਟੀ ਜੀ ਹੁਣ ਇਸ ਦੁਨੀਆ ਤੇ ਸਰੀਰਕ ਤੌਰ ਤੇ ਆਪਾਂ ਨੂੰ ਨਹੀਂ ਮਿਲ ਸਕਦੇ। ਪਿਛਲੇ ਦਿਨੀ ਉਹ ਇਸ ਸੰਸਾਰਿਕ ਯਾਤਰਾ ਪੂਰੀ ਕਰਕੇ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਲੇਕਿਨ ਉਹਨਾਂ ਦੇ ਗਾਏ ਹੋਏ ਕਲਾਮ, ਉਹਨਾਂ ਦੀਆਂ ਗਾਈਆਂ ਹੋਈਆਂ ਕਵਾਲੀਆਂ ਔਰ ਬਾਬਾ ਬੁੱਲੇ ਸ਼ਾਹ ਜੀ ਨੂੰ ਗਾਇਆ ਹੈ, ਹਜ਼ਰਤ ਸੁਲਤਾਨ ਬਾਹੂ ਜੀ ਨੂੰ ਗਾਇਆ ਹੈ, ਸ਼ਾਹ ਹੁਸੈਨ ਜੀ ਨੂੰ ਗਾਇਆ ਹੈ। ਜੇ ਗਾਉਣ ਦੀ ਆਪਾਂ ਲਿਸਟ ਤੇ ਨਜ਼ਰ ਮਾਰੀਏ ਤਾਂ ਉਸਤਾਦ ਪੂਰਨ ਸ਼ਾਹਕੋਟੀ ਜੀ ਨੇ ਬਾ ਕਮਾਲ ਗਾਇਆ ਹੈ। ਬੇਸ਼ੱਕ ਉਹਨਾਂ ਨੇ ਥੋੜਾ ਗਾਇਆ ਹੈ, ਪਰ ਜਿੰਨਾ ਵੀ ਗਾਇਆ ਹੈ ਉਹ ਬਾ ਕਮਾਲ ਗਾਇਆ ਹੈ। ਅੱਜ ਸੰਗੀਤ ਜਗਤ ਦੇ ਵਿੱਚ ਬਹੁਤ ਕਹਿ ਸਕਦੇ ਹਾਂ ਕਿ ਇੱਕ ਦੁੱਖ ਭਰੀ ਨਿਊਜ਼ ਇਹ ਵਿਚਰ ਰਹੀ ਹੈ ਕਿ ਉਸਤਾਦ ਪੂਰਨ ਸ਼ਾਹਕੋਟੀ ਜੀ ਇਸ ਦੁਨੀਆ ਤੇ ਨਹੀਂ ਰਹੇ। ਦੋਸਤੋ, ਜੇਕਰ ਆਪਾਂ ਉਹਨਾਂ ਦੀ ਜ਼ਿੰਦਗੀ ਤੇ, ਉਹਨਾਂ ਦੇ ਪਿਛੋਕੜ ਤੇ, ਉਹਨਾਂ ਦੀ ਐਜੂਕੇਸ਼ਨ ਤੇ, ਉਸਤਾਦ ਸ਼ਾਗਿਰਦਾਂ ਦੇ ਖੇਤਰ ਦੇ ਵਿੱਚ ਨਜ਼ਰ ਮਾਰੀਏ ਤਾਂ ਬਹੁਤ ਵੱਡੀ ਲਿਸਟ ਹੈ। ਉਹਨਾਂ ਦੇ ਬਾਰੇ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਸ ਵੀ ਸ਼ਾਗਿਰਦ ਨੂੰ ਉਹਨਾਂ ਨੇ ਆਪਣੇ ਨਾਲ ਲਗਾਇਆ, ਜਿਸ ਵੀ ਸ਼ਾਗਿਰਦ ਨੂੰ ਉਹਨਾਂ ਨੇ ਸੰਗੀਤ ਦੀ ਤਾਲੀਮ ਦੇਣ ਦੀ ਮਤਲਬ ਪਹਿਲ ਕੀਤੀ ਹੈ, ਉਹ ਸੱਚਮੁੱਚ ਸ਼ਾਗਿਰਦ ਜਿਹੜੇ ਅੱਜ ਜਿਵੇਂ ਆਕਾਸ਼ ਦੇ ਵਿੱਚ ਸਿਤਾਰੇ ਚਮਕਦੇ ਨੇ, ਉਸੇ ਤਰ੍ਹਾਂ ਚਮਕ ਰਹੇ ਹੈ। ਉਹਨਾਂ ਵਿੱਚੋਂ, ਉਹਨਾਂ ਸ਼ਾਗਿਰਦਾਂ ਦੇ ਵਿੱਚੋਂ ਹੰਸਰਾਜ ਹੰਸ ਇੱਕ ਨੇ। ਉਹਨਾਂ ਦੇ ਆਪਣੇ ਬੇਟੇ ਮਾਸਟਰ ਸਲੀਮ, ਜਿਨ੍ਹਾਂ ਦੀ ਗਾਇਕੀ ਬਾ ਕਮਾਲ ਹੈ, ਜਿਨ੍ਹਾਂ ਨੇ ਬਹੁਤ ਖੂਬਸੂਰਤ ਗਾਇਆ ਹੈ। ਜਸਵੀਰ ਜੱਸੀ ਜੀ ਹੋਏ ਨੇ, ਕੁਲਵਿੰਦਰ ਸ਼ਾਹਕੋਟੀ ਜੀ ਹੋਏ ਨੇ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਜਿਹੇ ਗਾਇਕ ਨੇ ਜੋ ਸਮੇਂ-ਸਮੇਂ ਸਿਰ ਆ ਕੇ ਉਸਤਾਦ ਪੂਰਨ ਸ਼ਾਹਕੋਟੀ ਜੀ ਦੀ ਸੰਗਤ ਕਰਦੇ ਰਹਿੰਦੇ ਸਨ। ਦੋਸਤੋ, ਜਿੱਥੋਂ ਤੱਕ ਮੈਂ ਸਰਚ ਦੇ ਦੌਰਾਨ ਮੈਨੂੰ ਥੋੜੀ ਬਾਰੀ ਜਾਣਕਾਰੀ ਮਿਲੀ ਹੈ ਕਿ 1952 ਦੇ ਵਿੱਚ ਸਾਈਂ ਨਿਰੰਜਨ ਦਾਸ ਜੀ ਦੇ ਘਰ ਪੈਦਾ ਹੋਏ ਨੇ ਪੂਰਨ ਸ਼ਾਹਕੋਟੀ ਜੀ ਔਰ ਸ਼ਾਹਕੋਟ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਇਸੇ ਕਰਕੇ ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ ਉਹਨਾਂ ਨੇ ਆਪਣੇ ਨਾਮ ਦੇ ਨਾਲ ਤਖੱਲਸ ਦੇ ਤੌਰ ਤੇ ਲਗਾ ਲਿਆ। ਉਹਨਾਂ ਦਾ ਨਾਮ ਪੂਰਨ ਸ਼ਾਹਕੋਟੀ ਜਿਹੜਾ ਹੈ ਉਹ ਹੋ ਗਿਆ। ਵੈਸੇ ਉਹਨਾਂ ਦਾ ਜੇ ਆਪਾਂ ਨਾਮ ਦੀ ਗੱਲ ਕਰੀਏ ਤੇ ਹੋ ਸਕਦਾ ਕਿ ਇਕੱਲਾ ਪੂਰਨ ਹੋਵੇ ਜਾਂ ਇਹਦੇ ਨਾਲ ਕੁਝ ਹੋਰ ਹੋਵੇ, ਲੇਕਿਨ ਪੂਰਨ ਸ਼ਾਹਕੋਟੀ ਜਿਹੜਾ ਹੈ ਉਸਤਾਦ ਦੇ ਤੌਰ ਤੇ ਬੜੇ ਮਸ਼ਹੂਰ ਹੋਏ ਨੇ ਔਰ ਸ਼ਾਹਕੋਟ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਉਹਨਾਂ ਨੇ ਪੰਜਵੀਂ ਪਾਸ ਕੀਤੀ ਹੈ ਔਰ ਇਸ ਤੋਂ ਬਾਅਦ ਉਹਨਾਂ ਦੀ ਅੱਠਵੀਂ ਦੀ ਪੜ੍ਹਾਈ ਜਿਹੜੀ ਹੈ ਉਹ ਨਿੰਮਾਵਾਲਾ ਸ਼ਾਹਕੋਟ ਤੋਂ ਉਹਨਾਂ ਨੇ ਪ੍ਰਾਪਤ ਕੀਤੀ ਹੈ। ਖਾਲਸਾ ਸਕੂਲ ਨੰਗਲ ਅੰਬੀਆਂ, ਜਿਸ ਨੂੰ ਹੁਣ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਨਾਮ ਤੋਂ ਆਪਾਂ ਜਾਣਦੇ ਹਾਂ, ਉੱਥੋਂ ਉਹਨਾਂ ਨੇ 10ਵੀਂ ਕੀਤੀ ਹੈ ਔਰ ਗਾਇਕੀ ਦਾ ਜਿਹੜਾ ਸ਼ੌਕ ਹੈ ਉਹਨਾਂ ਨੂੰ ਬਚਪਨ ਤੋਂ ਹੀ ਰਿਹਾ ਹੈ। ਸਕੂਲ ਦੇ ਵਿੱਚ ਬਾਲ ਸਭਾ ਦੇ ਦੌਰਾਨ ਕੁਛ ਨਾ ਕੁਛ ਉਹ ਗਾਉਂਦੇ ਰਹਿੰਦੇ ਸੀ ਔਰ ਟੀਚਰ ਉਹਨਾਂ ਨੂੰ ਜਿਹੜਾ ਹੈ ਉਤਸ਼ਾਹਿਤ ਕਰਦੇ ਰਹਿੰਦੇ ਸੀ। ਜੇਕਰ ਆਪਾਂ ਮੁੱਢਲੇ ਦੌਰ ਦੀ ਗੱਲ ਕਰੀਏ ਤੇ ਉਹ ਕਵਾਲ ਦੀਨਾ, ਕਵਾਲ ਰੂੜਾ ਅਤੇ ਬੇਗਮ ਅਖਤਰ ਜੀ ਦੀ ਗਾਇਕੀ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਸੀ। ਗਾਇਕੀ ਦੇ ਵਿੱਚ ਉਹਨਾਂ ਦਾ ਪਹਿਲਾ ਉਸਤਾਦ ਪਿਤਾ ਹੀ ਜੀ ਸਨ, ਕਿਉਂਕਿ ਇਹਨਾਂ ਦੇ ਜਿੱਥੋਂ ਤੱਕ ਜੇ ਮੈਂ ਗਲਤੀ ਨਾ ਕਰਦਾ ਹੋਵਾਂ ਤੇ ਇਹਨਾਂ ਦੇ ਪਿਤਾ ਜੀ ਵੀ ਬਾਕਮਾਲ ਸੰਗੀਤਕਾਰ ਸਨ, ਬਹੁਤ ਅੱਛੀ ਆਵਾਜ਼ ਸੀ ਉਹਨਾਂ ਦੀ ਵੀ। ਸੰਗੀਤ ਦੀਆਂ ਬਾਰੀਕੀਆਂ ਉਹਨਾਂ ਨੇ ਉਸਤਾਦ ਬਾਕਰ ਹੁਸੈਨ ਪਟਿਆਲੇ ਵਾਲੇ ਤੋਂ ਸਿੱਖੀਆਂ ਨੇ। ਪੂਰਨ ਸ਼ਾਹਕੋਟੀ ਜੀ ਨੇ ਭਾਵੇਂ ਗਿਣਤੀ ਪੱਖੋਂ ਬਹੁਤ ਘੱਟ ਗਾਇਆ ਹੈ, ਪਰ ਜਿੰਨਾ ਵੀ ਗਾਇਆ ਹੈ ਬਹੁਤ ਹੀ ਬਾਕਮਾਲ ਗਾਇਆ ਹੈ। ਸ਼ਾਹਕੋਟੀ ਜੀ ਦੇ ਸ਼ਾਗਿਰਦਾਂ ਦੀ ਜੇ ਗੱਲ ਕਰੀਏ ਤਾਂ ਜਿਨ੍ਹਾਂ ਦੇ ਵਿੱਚ ਹੰਸਰਾਜ ਹੰਸ ਇੱਕ ਨੇ ਔਰ ਜਿਨ੍ਹਾਂ ਨੇ ਮਤਲਬ ਗਾਇਕੀ ਦੀਆਂ ਸਾਰੀਆਂ ਬੁਲੰਦੀਆਂ ਨੂੰ ਟੱਚ ਕੀਤਾ ਹੈ। ਹੰਸਰਾਜ ਹੰਸ ਜੀ ਦੇ ਬਾਰੇ ਜੇ ਆਪਾਂ ਇੰਨਾ ਗੱਲ ਕਹੀਏ ਕਿ ਸ਼ੁਰੂ ਸ਼ੁਰੂ ਦੇ ਵਿੱਚ ਮਾਸਟਰ ਸਲੀਮ ਦੀ ਜਿਹੜੀ ਕੈਸਟ ਆਈ ਸੀ ਚਰਖੇ ਦੀ ਘੂਕ, ਔਰ ਉਸ ਨੂੰ ਲਾਂਚ ਕਰਨ ਵਿੱਚ ਹੰਸਰਾਜ ਹੰਸ ਜੀ ਦਾ ਸਭ ਤੋਂ ਵੱਡਾ ਯੋਗਦਾਨ ਸੀ। ਇਹਨਾਂ ਨੇ ਹੀ ਉਸ ਵੇਲੇ ਮਾਸਟਰ ਸਲੀਮ ਦੀ ਜਿਹੜੀ ਉਮਰ ਕੋਈ ਜ਼ਿਆਦਾ ਨਹੀਂ ਸੀ, ਕੋਈ ਮੈਂ ਜੇ ਗਲਤੀ ਨਾ ਕਰਦਾ ਮੈਂ 10 ਤੋਂ 12 ਸਾਲ ਦੇ ਕਰੀਬ ਉਮਰ ਸੀਗੀ ਜਦੋਂ ਇਹਨਾਂ ਦੀ ਚਰਖੇ ਦੀ ਘੂਕ ਕੈਸਟ ਆਈ। ਓ ਹੋ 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 ਹੋ, ਮੈਂ ਦੱਸ ਨਹੀਂ ਸਕਦਾ, ਉਹ ਇੰਨੀ ਮਸ਼ਹੂਰ ਕੈਸਟ ਹੋਈ ਸੀ, ਦੁਕਾਨਾਂ ਤੋਂ ਕੈਸਟ ਮਿਲਣੀ ਮੁਸ਼ਕਲ ਹੋ ਗਈ ਸੀ। ਸੋ ਉਸ ਨੂੰ ਸ਼ੁਰੂ ਦੇ ਵਿੱਚ ਮਾਸਟਰ ਸਲੀਮ ਨੂੰ ਹੰਸਰਾਜ ਹੰਸ ਜੀ ਨੇ ਲਾਂਚ ਕੀਤਾ ਹੈ ਔਰ ਬਾਕਮਾਲ ਕੀਤਾ। ਉਸ ਤੋਂ ਬਾਅਦ ਹੰਸਰਾਜ ਜੀ ਨੇ ਆਪਣੇ ਪਿਤਾ ਉਸਤਾਦ ਪੂਰਨ ਸ਼ਾਹਕੋਟੀ ਜੀ ਦੀ ਸੰਗਤ ਕੀਤੀ। ਸੰਗਤ ਕਰਨੇ ਤੋਂ ਬਾਅਦ ਤੁਸੀਂ ਦੇਖ ਲਓ ਕਿ ਅੱਜ ਮਾਸਟਰ ਸਲੀਮ ਜੀ ਬਾਕਮਾਲ ਗਾਉਂਦੇ ਨੇ, ਬਹੁਤ ਖੂਬਸੂਰਤ ਗਾਉਂਦੇ ਨੇ। ਉਹਨਾਂ ਦੀ ਜੇ ਆਪਾਂ ਪੂਰਨ ਸ਼ਾਹਕੋਟੀ ਜੀ ਦੀ ਫੁਲਵਾੜੀ ਤੇ ਨਜ਼ਰ ਮਾਰੀਏ ਤੇ ਫੁਲਵਾੜੀ ਦੇ ਵਿੱਚੋਂ ਕਾਲੂ, ਮਾਸਟਰ ਸਲੀਮ ਅਤੇ ਪਰਵੇਜ਼ ਵੀ ਗਾਇਕੀ ਦੇ ਖੇਤਰ ਵਿੱਚ ਜਿਹੜਾ ਹੈ ਉਹ ਨਾਮ ਕਮਾ ਚੁੱਕੇ ਨੇ। ਲੰਮੇ ਸਮੇਂ ਤੋਂ ਜਲੰਧਰ 'ਚ ਰਹਿ ਰਹੇ ਨੇ ਔਰ ਸ਼ਾਹਕੋਟ ਵਿੱਚ ਹਮੇਸ਼ਾ ਆਉਣ ਜਾਣ ਬਣਿਆ ਰਹਿੰਦਾ ਹੈ, ਕਿਉਂਕਿ ਜਿਸ ਜਗ੍ਹਾ ਉਹਨਾਂ ਦਾ ਜਨਮ ਹੋਇਆ ਹੈ ਔਰ ਉੱਥੇ ਜਾਣਾ ਆਉਣਾ ਸੁਭਾਵਿਕ ਹੀ ਹੈ। ਉਹਨਾਂ ਦੇ ਪੁੱਤਰ ਕਾਲੂ ਅਤੇ ਪਰਿਵਾਰ ਤੇ ਹੋਰ ਮੈਂਬਰ ਸ਼ਾਹਕੋਟ ਦੇ ਵਿੱਚ ਹੀ ਰਹਿ ਰਹੇ ਨੇ। ਸੋ ਇਸ ਕਰਕੇ ਦੋਸਤੋ, ਅੱਜ ਸੰਗੀਤ ਜਗਤ ਦੇ ਵਿੱਚ ਇਹ ਬੜਾ, ਮਤਲਬ ਕਹਿ ਸਕਦੇ ਆ ਕਿ ਦੁੱਖ ਭਰਿਆ ਦਿਨ ਹੈ ਕਿ ਪੂਰਨ ਸ਼ਾਹਕੋਟੀ ਜੀ ਹੁਣ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਦੀ ਗਾਇਕੀ ਹਮੇਸ਼ਾ ਸਾਡੇ ਇਰਦ ਗਿਰਦ ਰਹੇਗੀ। ਅਸੀਂ ਹਮੇਸ਼ਾ ਉਹਨਾਂ ਦੀ ਗਾਇਕੀ ਦੇ ਦੀਵਾਨੇ ਹਾਂ, ਰਹਾਂਗੇ। ਔਰ ਮੈਂ ਇਸ ਸ਼ਖਸੀਅਤ ਨੂੰ ਬੜੀ ਨਜ਼ਦੀਕ ਤੋਂ ਵੇਖਿਆ ਹੈ। ਮੈਨੂੰ ਯਾਦ ਹੈ ਕਿ ਅਸੀਂ ਜਦੋਂ ਪਟਿਆਲੇ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਸੀ ਤਾਂ ਚਰਖੇ ਦੀ ਕੂਕ ਮਾਸਟਰ ਸਲੀਮ ਜੀ ਛੋਟੇ ਜਿਹੇ ਸੀ ਔਰ ਉਹਨਾਂ ਨੂੰ ਇੱਥੇ ਬੁਲਾਇਆ ਸੀ ਔਰ ਬੁਲਾ ਕੇ ਮਤਲਬ ਉਹਨਾਂ ਦਾ ਇਹ ਪ੍ਰੋਗਰਾਮ ਕਰਵਾਇਆ ਸੀ। ਉਸ ਵੇਲੇ ਪੂਰਨ ਸ਼ਾਹਕੋਟੀ ਜੇ ਉਹਨਾਂ ਦੇ ਪਿਤਾ ਜੀ ਵੀ ਨਾਲ ਸਨ। ਸੋ ਮੈਂ ਇਸ ਪਰਿਵਾਰ ਨੂੰ ਬੜੇ ਨਜ਼ਦੀਕ ਤੋਂ ਵੇਖਿਆ ਹੈ ਔਰ ਜਲੰਧਰ ਦੇ ਹੋਣ ਕਰਕੇ ਕਈ ਵਾਰ ਸਟੇਜਾਂ ਤੇ ਵੇਖਿਆ, ਦੂਰਦਰਸ਼ਨ ਦੇ ਵਿੱਚ ਕਈ ਵਾਰ ਇਹਨਾਂ ਨੂੰ ਆਉਂਦੇ ਜਾਂਦੇ ਵੇਖਿਆ ਹੈ। ਬੜੇ ਫੱਕਰ ਕਿਸਮ ਦੇ ਇਨਸਾਨ ਸਨ ਔਰ ਅੱਜ ਉਹ ਇਨਸਾਨ ਇਸ ਦੁਨੀਆ ਤੇ ਨਹੀਂ ਰਹੇ। ਬੜਾ ਦੁੱਖ ਹੈ ਔਰ ਸੱਚਮੁੱਚ ਸੰਗੀਤ ਉਦਾਸ ਹੈ ਅੱਜ, ਕਿਉਂਕਿ ਸੰਗੀਤ ਦੀਆਂ ਸੁਰਾਂ ਦਾ ਪੂਰੀ ਤਰ੍ਹਾਂ ਗਿਆਨ ਰੱਖਣ ਵਾਲੇ ਉਸਤਾਦ ਪੂਰਨ ਸ਼ਾਹਕੋਟੀ ਜੀ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਗਏ। ਇਸ ਐਪੀਸੋਡ ਦੇ ਜ਼ਰੀਏ ਮੈਂ ਤਾਂ POSU-NAMA ਚੈਨਲ ਦੇ ਜ਼ਰੀਏ ਹੀ ਅਰਦਾਸ ਬੇਨਤੀ ਅਕਾਲ ਪੁਰਖ ਦੇ ਚਰਨਾਂ 'ਚ ਕਰਾਂਗਾ ਕਿ ਸੱਚੇ ਪਾਤਸ਼ਾਹ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਔਰ ਗਈ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।